ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਪਹਿਲਾਂ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ। ਜਿਹੜੇ ਭਰਾ ਦੇਸ਼ਾਂ ਵਿਦੇਸ਼ਾਂ ਤੋਂ ਆਪਣੇ ਚੈਨਲ ਨਾਲ ਜੁੜੇ ਆ, ਉਹਨਾਂ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਆ, ਆਪਣਾ ਭਰਾ ਲਾਡੀ ਗਰੇਵਾਲ ਪਿੰਡ ਤੁੰਗਾ ਹੇੜੀ ਤੋਂ ਲੱਕੀ ਡਰਾ ਕੱਢਣ ਜਾ ਰਿਹਾ 15 ਜਨਵਰੀ ਦਿਨ ਐਤਵਾਰ। ਦਿਨ ਮਿੱਤਰੋ ਥੋੜ੍ਹੇ ਹੀ ਰਹਿ ਗਏ, 2 ਦਿਨ ਹੀ ਰਹਿ ਗਏ ਆ। ਦੂਜੇ ਇਨਾਮ 'ਚ ਬਾਈ ਨੇ ਆ ਦੋ ਜਰਸੀਆਂ ਦੇਣੀਆਂ ਪੂਰੀਆਂ ਟੌਪ ਦੀਆਂ। ਇੱਕ ਵੱਛੀ ਦੋ ਦੰਦ ਆ ਮੂੰਹ ਤੋਂ, ਪਹਿਲਾ ਸੂਆ ਸੂਣ ਜਾ ਰਹੀ ਹੈ, ਡੇਟ ਮੁਤਾਬਕ ਕੁਛ ਸਮਾਂ ਬਾਈ ਜੀ ਹੁਣੇ ਕਹਿੰਦੇ ਕੱਚੀ ਹੈ। ਤੇ ਇੱਕ ਬਿਲਕੁਲ ਤਾਜ਼ੀ ਸੂਈ ਵੱਛੀ, ਦੋਨੇ ਟੌਪ ਦੀਆਂ। ਤਿੰਨ ਵਹਿੜਾਂ ਬਾਈ ਕਹਿੰਦਾ ਅੱਜ ਆਪਣੇ ਕੋਲ ਹੋਰ ਆ ਜਾਣੀਆਂ, ਬਾਈ ਕਹਿੰਦਾ ਉਹ ਵੀ ਇਹਨਾਂ ਨਾਲੋਂ ਵੀ ਚੰਗੀਆਂ ਹੋਣਗੀਆਂ ਵੱਛੀਆਂ। ਪਹਿਲੇ ਦੂਜੇ ਸੂਏ ਬਾਈ ਕਹਿੰਦਾ ਚੰਗੀਆਂ ਵੱਛੀਆਂ ਦੇਣੀਆਂ। ਹੋਰ ਇਨਾਮ ਦੋਸਤੋ ਬਿਜਲੀ ਵਾਲਾ ਗੀਜ਼ਰ ਤੇ ਵਾਸ਼ਿੰਗ ਮਸ਼ੀਨ, ਮਾਈਕ੍ਰੋਵੇਵ ਤੇ ਰੇਂਜਰ ਸਾਈਕਲ। 5 ਸਾਲ ਦੀ ਬਾਈ ਕਹਿੰਦਾ ਗਾਰੰਟੀ ਹੈ ਇਹਨਾਂ ਦੀ। ਇੱਕ ਨੰਬਰ ਦਾ ਬਾਈ ਕਹਿੰਦਾ ਕੰਮ ਹੋਊਗਾ। ਵੱਧ ਤੋਂ ਵੱਧ ਪਰਚੀਆਂ ਪਾਓ ਦੋਸਤੋ, ਕਿਸਮਤ ਅਜਮਾਓ। ਦਿਨ ਦੋਸਤੋ ਦੋ ਹੀ ਰਹਿ ਗਏ ਆ। 15 ਜਨਵਰੀ ਦਿਨ ਐਤਵਾਰ ਨੂੰ ਬਾਈ ਨੇ ਲੱਕੀ ਡਰਾ ਕੱਢਣਾ। ਕੀ ਪਤਾ ਦੋਸਤੋ ਤੁਹਾਨੂੰ ਹੀ ਜਰਸੀਆਂ ਵਹਿੜਾਂ ਨਿਕਲ ਆਉਣ। ਤੇ ਵੱਧ ਤੋਂ ਵੱਧ ਪਰਚੀਆਂ ਪਾਓ ਤੇ ਕਿਸਮਤ ਅਜਮਾਓ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ ਤੇ ਤੁਸੀਂ ਗੱਲਬਾਤ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।